ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Lakha Brar Okandwala। ਸੋ ਯਾਨੀ ਕਿ ਅੱਜ 1 ਤਰੀਕ ਹੈ, 1 ਤਰੀਕ ਦੀ ਜਾਣਕਾਰੀ ਲੈ ਕੇ kabaddi ਟੂਰਨਾਮੈਂਟਾਂ ਦੀ ਆਪਾਂ ਪਹੁੰਚ ਚੁੱਕੇ ਹਾਂ ਵੀ ਅੱਜ ਦੇ ਜਿਹੜੇ ਕਿਹੜੇ ਕਿਹੜੇ ਪਿੰਡ ਟੂਰਨਾਮੈਂਟ ਹੋਣੇ ਆ, ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੋਣਗੇ। ਸੋ ਅੱਜ ਕਾਫੀ ਥਾਈਂ ਜਿਹੜੇ kabaddi ਦੇ ਮੈਚ ਹੈ ਉਹ punjabi ਵੀਰੋ ਕਰਵਾਏ ਜਾ ਰਹੇ ਆ। ਸੋ ਆਓ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਟੂਰਨਾਮੈਂਟ ਹੋਣਗੇ। ਕਰੀਏ ਸ਼ੁਰੂਆਤ। ਸਭ ਤੋਂ ਪਹਿਲਾਂ ਵਜਨੀ kabaddi ਦੇ ਟੂਰਨਾਮੈਂਟ ਹੋਣਗੇ ਔਰ ਉਸ ਤੋਂ ਬਾਅਦ kabaddi ਓਪਨ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਸੋ ਅੱਜ 1 ਤਰੀਕ ਜਿਹੜਾ ਪਿੰਡ ਕਾਨਿਆਂਵਾਲੀ ਜ਼ਿਲ੍ਹੇ ਮੁਕਤਸਰ ਦੇ ਵਿੱਚ ਪੈਂਦਾ ਹੈ। ਸੋ ਕਾਨਿਆਂਵਾਲੀ ਪਿੰਡ ਦੇ ਵਿੱਚ ਜਿਹੜੇ ਨੇ ਉਹ kabaddi 37 ਕਿਲੋ ਦੇ ਮੈਚ ਆ ਜਿਹੜੇ ਅੱਜ ਕਰਵਾਏ ਜਾਣਗੇ, ਯਾਨੀ ਕਿ ਬੱਚਿਆਂ ਦੇ ਮੈਚ ਉਹ ਪਿੰਡ ਕਾਨਿਆਂਵਾਲੀ ਦੇ ਵਿੱਚ ਹੋਣੇ ਆ, ਜ਼ਿਲ੍ਹੇ ਮੁਕਤਸਰ ਦਾ ਪਿੰਡ ਹੈ। ਇਸੇ ਤਰ੍ਹਾਂ ਹੀ ਚਨਾਰਥਲ ਦੁਸਹਿਰਾ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ, ਚਨਾਰਥਲ ਕਲਾਂ ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਵਿੱਚ ਇਹ ਪਿੰਡ ਪੈਂਦਾ ਹੈ, ਜਿੱਥੇ ਕਿ kabaddi 32 ਕਿਲੋ ਤੇ kabaddi 37 ਕਿਲੋ ਤੇ kabaddi 42 ਕਿਲੋ ਦੇ ਜਿਹੜੇ ਮੈਚ ਨੇ ਉਹ ਜਿਹੜੇ ਚਨਾਰਥਲ ਦੇ ਵਿੱਚ ਕਰਵਾਏ ਜਾਣੇ ਆ ਤੇ ਨਾਲ ਖਾਸ ਤੌਰ ਤੇ ਬੈਲ ਗੱਡੀਆਂ ਦੀਆਂ ਦੌੜਾਂ ਵੀ ਜਿਹੜੀਆਂ ਨੇ ਉਹ ਮੇਰੇ ਵੀਰੋ ਕਰਵਾਈਆਂ ਜਾਣਗੀਆਂ। ਚਨਾਰਥਲ ਨਗਰ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਵਿੱਚ ਇਹ ਟੂਰਨਾਮੈਂਟ ਹੋਊਗਾ। ਇਸੇ ਤਰ੍ਹਾਂ ਹੀ ਜਿਹੜਾ ਖੇਡ ਟੂਰਨਾਮੈਂਟ ਹੈ ਉਹ ਜ਼ਿਲ੍ਹੇ ਫਰੀਦਕੋਟ ਦੇ ਪਿੰਡ ਸੁੱਖਣ ਵਾਲੇ ਨਗਰ ਦੇ ਵਿੱਚ ਹੋਣਾ ਹੈ। 44ਵਾਂ ਸਾਲਾਨਾ ਮੇਲਾ ਜਿਹੜਾ ਪਿੰਡ ਸੁੱਖਣ ਵਾਲੇ ਦੇ ਵਿੱਚ ਕਰਵਾਇਆ ਜਾ ਰਿਹਾ ਹੈ। kabaddi 35 ਕਿਲੋ ਤੇ kabaddi 57 ਕਿਲੋ ਨਰੋਲ ਪਿੰਡ ਵਾਰ ਦੇ ਜਿਹੜੇ ਮੈਚ ਕਰਵਾਏ ਜਾਣਗੇ। ਸੋ 35 ਕਿਲੋ 5100 ਤੇ 4100 ਜਿਹੜਾ ਪ੍ਰਬੰਧਕਾਂ ਨੇ ਪ੍ਰਾਈਜ਼ ਰੱਖਿਆ ਹੈ ਤੇ ਨਾਲ kabaddi 55 ਕਿਲੋ 7100 ਤੇ 6100 ਜਿਹੜਾ ਪ੍ਰਾਈਜ਼ ਉਹ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ। ਇਸੇ ਤਰ੍ਹਾਂ ਪਿੰਡ ਬੁੱਟਰ ਕਲਾਂ ਜ਼ਿਲ੍ਹੇ ਮੋਗੇ ਦਾ ਪਿੰਡ ਹੈ, ਮਹਾਨ ਖੇਡ ਪ੍ਰਮੋਟਰ ਖੀਰੇ ਬੁੱਟਰ ਦੇ ਨਗਰ ਦੇ ਵਿੱਚ ਜਿਹੜੀਆਂ ਰੌਣਕਾਂ ਨੇ ਉਹ ਲੱਗਣਗੀਆਂ। kabaddi 35 ਕਿਲੋ ਤੇ kabaddi 45 ਕਿਲੋ ਦੇ ਜਿਹੜੇ ਮੈਚ ਨੇ ਉਹ ਪਿੰਡ ਬੁੱਟਰ ਕਲਾਂ ਦੇ ਵਿੱਚ ਜਿਹੜੇ ਵਜਨੀ kabaddi ਦੇ ਉਹ ਕਰਵਾਏ ਜਾਣੇ ਆ। ਇਸੇ ਤਰ੍ਹਾਂ ਰਾਮਗੜ੍ਹ ਸੰਗਰ ਯਾਨੀ ਕਿ ਰਾਜਸਥਾਨ ਕਰਨਪੁਰ ਇਲਾਕੇ ਦੇ ਵਿੱਚ ਜਿਹੜੇ ਮੈਚ ਹੋਣੇ ਆ। ਸੋ kabaddi 60 ਕਿਲੋ ਨਰੋਲ ਪੰਚਾਇਤਵਾਰ ਰਾਜਸਥਾਨ ਦੇ ਜਿਹੜੇ ਮੈਚ ਨੇ ਉਹ ਕਰਵਾਏ ਜਾਣਗੇ ਤੇ ਨਾਲ ਹੀ ਖਾਸ ਤੌਰ ਤੇ 11 ਲੋੜਵੰਦ ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ ਉਹ ਵੀ ਮਹਾਂਪੁਰਸ਼ਾਂ ਵੱਲੋਂ ਸਮੁੱਚੇ ਨਗਰ ਔਰ ਇਲਾਕੇ ਦੇ ਵੱਲੋਂ ਇਹ ਜਿਹੜਾ ਬਹੁਤ ਵੱਡਾ ਕਾਰਜ ਪਿੰਡ ਰਾਮਗੜ੍ਹ ਸੰਗਰ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਸਮੇਂ ਸਿਰ ਪਹੁੰਚਿਓ। ਤੇ ਇਸੇ ਤਰ੍ਹਾਂ kabaddi ਓਪਨ ਦੇ ਜਿਹੜੇ ਮੈਚ ਨੇ ਉਹ ਪਿੰਡ ਦਵਾਰੇਆਣਾ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਜਿਹੜੇ ਮੈਚ ਕਰਵਾਏ ਜਾਣੇ ਆ। ਬਹੁਤ ਹੀ ਵਧੀਆ kabaddi ਓਪਨ ਦੇ ਜਿਹੜੇ ਮੈਚ ਹੋਣੇ ਆ। ਵਧੀਆ ਪ੍ਰਾਈਜ਼ 51,000 41,000 ਜਿਹੜਾ ਪ੍ਰਾਈਜ਼ ਰੱਖਿਆ ਹੋਇਆ ਤੇ ਬੈਸਟਾਂ ਦੇ ਲਈ ਵੀ ਵਧੀਆ ਜਿਹੜੇ ਮਾਨ ਸਨਮਾਨ ਨੇ ਉਹ ਪਿੰਡ ਦਵਾਰੇਆਣਾ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਉਹ ਹੋਣਗੇ। ਸੋ kabaddi ਓਪਨ ਦੀਆਂ ਬਹੁਤ ਉੱਚ ਕੋਟੀ ਦੀਆਂ ਟੀਮਾਂ ਨੇ ਉਹ ਪਿੰਡ ਦਵਾਰੇਆਣੇ ਨਗਰ ਦੇ ਵਿੱਚ ਜਿਹੜੀਆਂ ਪੁੱਜ ਰਹੀਆਂ ਨੇ। ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਔਰ ਇਲਾਕੇ ਦੇ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ, NRI ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਪਿੰਡ ਦਵਾਰੇਆਣਾ ਦੇ ਵਿੱਚ ਵੀ ਜਿਹੜਾ kabaddi cup ਬਹੁਤ ਸਿਰੇ ਦਾ ਕਰਵਾਇਆ ਜਾਣਾ ਹੈ। ਸੋ ਇਹ ਜਾਣਕਾਰੀ ਹੈ ਜਿਹੜੀ ਉਹ ਆਪਾਂ ਲੈ ਕੇ 1 ਤਰੀਕ ਦੀ ਤੁਹਾਡੇ ਕੋਲ ਪਹੁੰਚੇ ਹਾਂ। ਸੋ ਵਧੀਆ ਲੱਗੇ ਜਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਾਡਾ ਹੌਸਲਾ ਵਧਾਇਆ ਕਰੋ, ਤਾਂ ਜੋ ਆਪਣਾ ਫੇਸਬੁੱਕ ਪੇਜ ਹੈ ਉਹ Lakha Brar Kandwala, YouTube ਜਿਹੜਾ ਪੇਜ ਹੈ, ਆਪਣਾ ਚੈਨਲ ਹੈ Lakha Brar Kandwala, INSTAGRAM page ਜਿਹੜਾ Lakha Brar Kandwala ਤੇ ਹੈ। ਤੁਸੀਂ ਬਹੁਤ ਮਨਾਂ ਮੂੰਹੀ ਜਿਹੜਾ ਪਿਆਰ ਸਾਨੂੰ ਬੜੇ ਥੋੜ੍ਹੇ ਸਮੇਂ ਦੇ ਵਿੱਚ ਬਖਸ਼ਿਆ ਹੈ। ਸੋ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। YouTube channel ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਨਾਲ ਆਪਣੇ ਪੇਜ ਨੂੰ ਫੇਸਬੁੱਕ ਵੱਲ ਨੂੰ ਫੋਲੋ ਕਰਿਓ ਤੇ ਜਰੂਰ ਵੱਧ ਤੋਂ ਵੱਧ ਸਾਡਾ ਮਾਣ ਬਖਸ਼ਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।